ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡਾਕਟਰ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਸਭਰਾਵਾਂ, ਜ਼ਿਲ੍ਹਾ ਤਰਨਤਾਰਨ ਦੇ ਤਹਿਸੀਲ ਪੱਟੀ। ਦੇਖੋ ਅੱਜ ਵੀ ਡਾਕਟਰ ਸਾਹਿਬ ਕੋਲ ਕੋਈ 7-8 ਦੇ ਲਗਭਗ ਗਾਵਾਂ ਸੇਲ ਹੈ ਜੀ। ਤੇ ਆਓ ਫਿਰ ਗਾਵਾਂ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਕਿਰਪਾ ਜੀ ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਜੀ ਦੀ।
ਵੇਖਿਆ ਮਾਲ ਪਿਛਲਾ ਜੀ?
ਮੈਂ ਨਾ ਟਿਕਟਾਂ ਵਾਂਗੂ ਗਿਆ ਕੇ।
ਚਲੋ।
ਅਰੇ ਮੇਰੇ ਹਿਸਾਬ ਨਾਲ ਤੁਸੀਂ ਗੁਰਦਾਸਪੁਰ ਨਹੀਂ ਪਹੁੰਚੇ ਤੇ ਪਹਿਲਾਂ ਚਲ ਗਈਆਂ।
ਚਲੋ ਚਲੋ, ਹੋਰ ਸੁਣਾਓ ਡਾਕਟਰ ਸਾਹਿਬ?
ਕਿਰਪਾ ਜੀ, ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਹਾਂਜੀ, ਮਾਲ ਵੀ ਸੋਹਣਾ ਚਾਹੀਦਾ ਤੇ ਭਾਅ ਵੀ ਸੋਹਣਾ ਚਾਹੀਦਾ, ਫੇਰ ਹੀ ਮਾਲ ਚੰਗਾ ਲੱਗਦਾ ਵਾ।
ਚਲੋ, ਭਾਅ ਨਾਲ ਹੀ ਆਣਾ ਜੀ। ਬਿਲਕੁਲ, ਬਿਲਕੁਲ।
ਜੇ ਭਾਅ ਗੰਦਾ ਤੇ ਮਾਲ ਸੋਹਣਾ, ਉਹ ਫਿਰ ਸਭ ਤੋਂ ਵੱਡੀ ਗੱਲ ਹੈ ਭਾਅ ਨਾਲ।
ਬਸ ਜੀ, ਬਸ, ਬਸ, ਬਸ। ਭਾਅ ਨਾਲ।
ਤੇ ਸਾਫ ਸੁਥਰਾ ਕੰਮ ਕਰਨਾ ਜਿੰਨਾ ਚਿਰ ਵੀ ਕਰਨਾ ਵਾ।
ਬਿਲਕੁਲ।
ਇਹ ਕਿਹੜਾ ਵੀ ਆਪਾਂ ਇੱਕ ਵੀਡੀਓ ਪਾ ਲਈ ਤੇ ਹਟ ਜਾਣਾ ਵਾ।
ਨਾ, ਨਾ, ਨਾ।
ਰੂਟੀਨ ਨਾਲ ਹੀ ਚੱਲੀ ਜਾਣਾ ਬਸ।
ਬਿਲਕੁਲ ਜੀ।
ਹੁਣ ਤੁਸੀਂ ਪਰਸੋਂ ਤੁਹਾਨੂੰ ਫੋਨ ਲਾਇਆ, ਤੁਸੀਂ ਕਿਹਾ 2 ਦਿਨ ਖਲੋਇਓ,
ਮੈਂ ਕਿਹਾ ਚਲੋ ਗਾਂਹ ਹੋਰ ਨਿਬੜ ਜਾਣਾ ਕਿ ਨਹੀਂ?
ਕੋਈ ਨਹੀਂ, ਕੋਈ ਨਹੀਂ ਭਾਜੀ, ਆਪਾਂ ਨੂੰ ਕੋਈ ਚੱਕਰ ਹੀ ਨਹੀਂ ਆ ਤੇ ਇੱਕ ਅੱਧੇ ਦਿਨਾਂ, ਦੋਵਾਂ ਦਿਨਾਂ ਨਾਲ।
ਤੇ ਕਿੰਨੇ ਡਾਕਟਰ ਸਾਹਿਬ ਅੱਜ ਫਿਰ?
ਆ ਸੱਤ ਅੱਠ ਆ ਤੇ ਇੱਕ ਦੋ ਵਹਿੜਾਂ ਨਹੀਂ ਪਾਉਣੀਆਂ।
ਅੱਛਾ, ਚਲੋ ਕਰੋ ਸ਼ੁਰੂ ਜੀ, ਆ ਜਾਓ।
ਨੌ ਵਹਿੜਾਂ ਵੈਸੇ ਤਾਂ।
ਹਾਂਜੀ ਡਾਕਟਰ ਸਾਹਿਬ।
ਹਾਂਜੀ।
ਸੂਈ ਹੈ ਜਾਣਾ ਜੀ?
ਇਹ ਤਾਜੀ ਜੇ।
ਅੱਛਾ ਜੀ।
ਰਾਤ ਦੀ ਸੂਈ ਆ ਤੇ 40 4 26 ਸਹਿਗ ਦੀ ਮਗਰ ਵੱਛੀ ਜੇ।
40
4 26 ਆ ਐਰ ਸ਼ਹਿਰ।
ਆਇਰ
ਦੇਖੋ ਫਿਰ ਮਗਰ ਜਿਹੜਾ ਡਾਇਮੰਡ ਪੀਸ ਆ, ਉਹ ਤੋਂ ਵੀ ਜ਼ਿਆਦਾ ਤੋਹਫਾ।
ਵਾਹ ਜੀ ਵਾਹ।
ਪਿਛਲੀ ਵਾਰੀ ਪਾਈ ਸੀ ਨਾ ਆਪਾਂ ਇੱਕ।
ਹਾਂਜੀ, ਹਾਂਜੀ, ਹਾਂ।
ਵਰਲਡ ਵਾਈਡ ਦੀ ਵੱਛੀ।
ਡਾਕਟਰ ਸਾਹਿਬ, ਕਿੰਨਾ ਕੁ ਬੋਲਾ ਹੋਊਗਾ ਜੀ?
ਇਹਦੇ ਥੱਲੇ ਨਾ ਸੰਦੀਪ ਭਾਜੀ ਕੱਲ੍ਹ ਹੀ ਸੂਈ ਆ।
ਹਾਂਜੀ।
10-12 ਲੀਟਰ ਬੌਲੀ ਆ ਤੇ ਪਿਛਲੇ ਸੂਏ ਜਿਹੜਾ ਸਹੀ ਆ 20-21 ਲੀਟਰ ਦੁੱਧ ਚੋਇਆ ਨੇ।
20-21 ਲੀਟਰ, ਠੀਕ ਆ।
ਤੇ ਫਿਰ ਬਿਊਟੀ 'ਚ ਵੇਖੋ ਕਿੰਨੀ ਚੰਗੀ ਆ।
ਵਹਿੜ ਵੀ ਬਹੁਤ ਚੰਗੀ ਹੈ ਜੀ ਨਾਲੇ।
ਸਫਾਈਆਂ, ਜਿਹੋ ਜਿਹਾ ਥਣ ਚਾਹੀਦਾ, ਨੋਕ ਵਾਲਾ ਥਣ, ਚਵਾਈ ਉਹ ਤੋਂ ਸੋਹਣੀ ਤੇ ਜਿਹੜੀ ਵੱਛੀ ਆ ਉਹ ਡਾਇਮੰਡ ਪੀਸ ਉਹ ਤੋਂ ਜ਼ਿਆਦਾ ਸੋਹਣਾ।
ਠੀਕ ਆ ਡਾਕਟਰ ਸਾਹਿਬ ਫਿਰ।
ਇਹ 95 ਦੇ ਦਾਂਗੇ ਜੀ।
95, ਚਲੋ ਛੋਟ ਛਾਟ ਕਰ ਦੋਗੇ?
ਕਰਾਂਗੇ ਮਾਣ ਤਾਣ, ਕੋਈ ਨਹੀਂ। 92 ਦੀ ਹਾਂ ਨਾ।
ਚਲੋ 92,000 ਦੇ ਹਾਂ ਨਾ। ਠੀਕ।
ਮੁੱਲ ਜਿੰਨਾ ਮਰਜ਼ੀ ਕਰਾ ਲਓ। ਆਹ ਵੇਖੋ, ਇਹ ਪਰਸੋਂ ਦੀ ਸੂਈ ਆ।
ਅੱਛਾ।
ਤੇ ਕੋਈ 20 ਲੀਟਰ ਦੇ ਲਾਗੇ ਬੰਨੇ ਬੌਲਾ ਹੀ ਬੌਲਾ ਦੇ ਥੱਲੇ।
ਅੱਛਾ, 20 ਕਿਲੋ ਲਾਗੇ ਬੌਲਾ ਹੀ ਆ ਜੀ।
ਬੌਲਾ ਹੀ ਆ।
ਠੀਕ ਆ।
ਤੇ ਚਵਾਈ ਦੀ ਇੱਕ ਨੰਬਰ ਦੀ ਆ ਤੇ ਵੇਨਸ ਵੇਖੋ ਕਿੰਨੀਆਂ ਜ਼ਿਆਦੀਆਂ ਲੇਵੇ ਦੇ ਵਿੱਚ।
ਥਣ ਥੁਣ ਬੜਾ ਜ਼ਬਰਦਸਤ ਇਹਦਾ ਵੀ ਲੱਗਾ ਜੀ।
ਥਣ ਵੀ ਸੋਹਣਾ ਤੇ ਕੱਦ ਕਾਠ ਤੇ ਦੰਦਾ ਜਾ ਵੱਛੀ।
ਇਹਦੇ ਮਗਰ ਵੱਛਾ ਆ ਗਿਆ ਨਾ।
ਮੇਲ ਕਾਫ ਜੇ। ਤੇ ਵੇਨਸ ਵੇਖੋ ਕਿੰਨੀ ਜ਼ਿਆਦੀ ਲੇਵੇ ਦੇ ਵਿੱਚ ਨੜਾ। ਇਹ ਦੰਦਾ ਜਿਹਾ ਵੱਛੀ ਸੰਦੀਪ ਭਾਜੀ, ਕੱਦ ਕਾਠ ਦੀ ਵੇਖ ਲਓ ਫਿਰ।
ਹਾਂਜੀ।
ਕਿੰਨੀ ਹਾਈਟ ਆ, ਕਿੰਨੀ ਲੈਂਥ ਆ।
ਬਿਲਕੁਲ।
ਇਹ ਗਰਲੈਂਡੋ ਨਸਲ, ਜਿਹਨੂੰ ਜਿਹੜੇ ਮੇਰੇ ਵੀਰ ਆਖਦੇ ਗਰਲੈਂਡੋ ਲੈਣੀ ਆ।
ਗਰਲੈਂਡੋ ਲੈਣੀ ਹੈ ਬਸ।
ਉਹਨਾਂ ਲਈ
ਇਹ ਡਾਕਟਰ ਸਾਹਿਬ ਕਿੰਨਾ ਕਰ ਦੂ ਫਿਰ ਦੁੱਧ?
ਇਹ ਭਾਜੀ 26-27 ਲੀਟਰ ਸਹੀ ਦੁੱਧ।
26-27 ਲੀਟਰ ਕਰ ਜੋ, ਹਨਾ? ਠੀਕ ਆ। ਇਹਦਾ ਮੁੱਲ ਜੀ?
ਇਹ ਵੀ ਇਸੇ ਭਾਅ ਦੇ ਦਾਂਗੇ।
ਇਹੀ ਭਾਅ, ਚਲੋ, ਚਲੋ ਜਾਣ ਦਿਓ। ਤੇ ਆ ਗਏ ਜਰਸੀ।
ਆ ਜਰਸੀ ਵਾਲੇ ਤੋਹਫੇ ਨਗੀਨੇ, ਇਹਦੇ ਮਗਰ ਮੇਲ ਕਾਫ ਆ, ਵੱਛਾ ਜੀ।
ਅੱਛਾ।
ਤੇ 12 ਲੀਟਰ ਬੌਲੀ ਪੱਕੀ, ਦੋ ਟਾਈਮ ਚੋ ਲੇ ਕੋਈ, ਤਿੰਨ ਟਾਈਮ ਚੋ ਲੇ।
ਠੀਕ ਆ।
ਪਰਸੋਂ ਦੀ ਸੂਈ ਆ।
ਦੂਜਾ ਸੂਆ।
ਵਾਲਾ, ਹਾਂਜੀ, ਦੂਸਰਾ ਸੂਆ।
ਦੂਸਰਾ ਸੂਆ।
ਘਰ ਵਾਲਾ ਪਹਿਲਣ ਕਹੀ ਆ, ਪਰ ਆਪਾਂ ਦੂਜੇ ਸੂਏ ਕਰਕੇ।
ਦੂਜੇ ਸੂਏ, ਬਿਲਕੁਲ। ਨਸਲ ਬਹੁਤ ਆ ਜੀ।
ਬਰੀਡ ਬੜੀ ਆ। ਇਹ ਸੰਦੀਪ ਭਾਜੀ ਖਾਈ ਜਾਂਦੀ ਆ।
ਅੱਛਾ।
ਇਹਨੂੰ ਜਦੋਂ ਖੁਰਲੀ ਤੇ ਬੰਨ੍ਹ ਦੋ, ਇਹ ਵੈਸੇ ਹੀ ਇੱਕ ਪਹਿਲੀ ਵਹਿੜ ਵੇਖੀ ਜਿਹੜੀ ਚਾਰੂ ਬੜੀ ਆ।
ਨਸਲ ਬਹੁਤ, ਮੈਂ ਘੁਮਾਇਆ ਜੇ ਮਾੜਾ ਜਿਹਾ, ਮੂੰਹ ਦਿਖਾਈਏ।
ਨਸਲ ਬਰੀਡ ਬੜੀ ਆ। ਬੂਥੀ ਤੇ ਇਹਦੀ ਵਿਖਾਉਣ ਵਾਲੀ ਆ ਤੇ।
ਅਸਲ ਦੇ ਵਿੱਚ ਇਹਦੀ ਫੇਸ ਕੁਆਲਿਟੀ ਇੰਨੀ ਸੋਹਣੀ ਆ, ਬਿਊਟੀ।
ਹਾਂ, ਠੀਕ, ਬਿਲਕੁਲ, ਬਹੁਤ ਸੋਹਣੀ ਆ।
ਤੇ ਇਹ ਸੰਦੀਪ ਭਾਜੀ ਜ਼ਿਆਦਾ ਨਹੀਂ ਮੈਂ ਕਹਿੰਦਾ, 15-16 ਲੀਟਰ ਘੱਟੋ ਘੱਟ, ਵੈਸੇ ਤਾਂ 18-19 ਕੱਢੂਗੀ।
ਠੀਕ ਆ।
ਪਰ 15-16 ਲੀਟਰ ਸਹੀ ਬੋਲਾ ਦੁੱਧ ਚਵਾਊਗੀ।
ਹਾਂਜੀ।
ਇਹ ਛੋਟੇ ਮੁੱਲ ਦੀ, ਸਿਰਫ 65,000 ਦੀ।
ਚਲੋ, ਬਸ ਠੀਕ ਹੈ, 65,000।
ਆਹ ਤੋਹਫਾ ਜੇ, ਇਹ ਸੰਦੀਪ ਭਾਜੀ ਫਾਰਮ ਚੋਂ ਲਈ ਏ, ਫੁੱਲ ਰਿਕਾਰਡ।
ਠੀਕ ਹੈ ਜੀ।
ਤੇ ਇਹਦੀਆਂ ਪਹਿਲਾਂ ਨਾੜਾਂ ਚੈੱਕ ਕਰਵਾਇਓ ਵੀ ਇੰਨੀਆਂ ਨਾੜਾਂ ਲੇਵੇ ਦੇ ਵਿੱਚ ਗੱਭਣ ਆ। ਹਾਂ। ਵੇਨਸ ਬਹੁਤ ਜ਼ਿਆਦੀ ਆ। 26-27 ਲੀਟਰ ਪਹਿਲਣ ਨੇ ਦੁੱਧ ਕੱਢਿਆ ਜੀ।
ਹੁਣ ਇਸ ਟਾਈਮ ਗੱਭਣ ਆ?
ਇਸ ਟਾਈਮ ਗੱਭਣ ਆ।
ਲਓ ਜੀ, ਵੱਡੀ ਜਰਸੀ।
ਹਾਂਜੀ।
ਜਰਸੀ ਵੱਡੀ ਦਾ ਦੇਖੋ।
ਵੱਡੇ ਕੱਦ ਕਾਠ ਦੀ ਤੇ ਪਿੱਠ ਪੁਣਾ ਜਿਸ ਤਰ੍ਹਾਂ ਮੱਝਾਂ ਵਾਲਾ ਨਹੀਂ ਹੁੰਦਾ, ਹਾਂਜੀ, ਉਹ ਲੱਗਾ ਏ। ਕੋਈ ਮੇਰਾ ਵੀਰ ਇਹ ਨਹੀਂ ਇੱਥੇ ਆਊਗਾ ਤੇ ਛੋਟੀ ਜਾਂ ਵਿਚਲੇ ਮਿਲਦੀ, ਫੁੱਲ ਹਾਈਟ ਜੇ HF ਜਿੱਡੀ।
ਨਹੀਂ।
ਇਹ ਦੋਵਾਂ ਬੰਨੇ ਇੰਨੀ ਵੇਨਸ ਨਾ ਸੰਦੀਪ ਭਾਜੀ।
ਹਾਂਜੀ, ਹਾਂਜੀ।
ਉਧਰੋਂ ਹੀ ਚੈੱਕ ਕਰਾਇਓ ਇੱਕ ਬੰਨੇ, ਜਿਵੇਂ ਬਿਜਲੀ ਘਰ ਹੀ ਬਣਿਆ ਪਿਆ ਏ।
ਵਾਕਈ ਬਿਜਲੀ ਘਰ ਹੀ ਆ ਜੀ। ਤੋਰੋ, ਤੋਰੋ ਜੀ।
ਇਹ ਰਿਕਾਰਡ ਵਾਲੀ ਵਹਿੜ ਆ।
ਹਾਂ।
ਇਹ ਬਿੱਗ ਸ਼ਾਟ ਦੀ ਆ।
ਹਾਂਜੀ, ਹਾਂਜੀ। ਤੇ ਡਾਕਟਰ ਸਾਹਿਬ, ਫਿਰ ਇਹਦਾ ਮੁੱਲ?
ਇਹ ਸੰਦੀਪ ਭਾਜੀ ਮੁੱਲ ਜੋ ਮਰਜ਼ੀ ਕਰ ਲਈਏ, 95 ਦੀ ਦੇਣੀ ਜੇ।
ਚਲੋ, ਹਾਂ ਨਾ। ਠੀਕ, ਹਾਂ ਨਾ।
ਐਡੀਆਂ ਵੱਡੀਆਂ ਵੱਛੀਆਂ ਜਰਸੀਆਂ ਦੇ ਵਿੱਚ ਨਹੀਂ ਮਿਲਦੀਆਂ।
ਬਿਲਕੁਲ, ਬਿਲਕੁਲ ਜੀ। ਤੇ ਆਹ ਹੈ ਜੀ?
ਇਹ ਜਰਸੀ ਦਾ ਕ੍ਰਾਸ।
ਇਹ ਗੱਭਣ।
ਗੱਭਣ। ਇਹਦੇ 9 ਦਿਨ ਬਾਕੀ ਜੇ।
ਅੱਛਾ।
ਭਾਰ ਪਿੱਛੇ ਦੀ ਆਪਣੀ ਗਰੰਟੀ ਆ। ਵੀਡੀਓ ਕਾਲ 'ਚ ਆਪਾਂ ਟਪਾ ਦਾਂਗੇ, ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ।
ਠੀਕ ਆ, ਲਓ ਜੀ।
ਨਾਰਾ ਇੱਕੋ ਜਿੱਕਾ।
ਕਰੋ ਚੈੱਕ।
ਵਜਨ ਬਹੁਤ ਆ। ਸਾਂਭੀ ਬਹੁਤ ਕਿਸੇ ਨੇ ਵੀਰ ਭੈਣ ਭਰਾ ਨੇ।
ਨਹੀਂ, ਠੀਕ ਹੈ।
ਚਲੋ ਇੱਕ ਦਿਨ ਦੇ ਵਿੱਚ ਆਪਾਂ ਤੇ ਕੀ ਕੱਢ ਲੈਣਾ ਜਾਂ ਪਾ ਲੈਣਾ ਵਾ।
ਸੰਭਾਲ ਪੂਰੀ ਕੀਤੀ ਹੈ ਜੀ।
ਠੰਡੀ ਇੰਨੀ ਹੈ ਨਾ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਈਏ। ਅੱਛਾ। ਇੰਨੀ ਕਰਮਾਂ ਵਾਲੀ ਮੈਂ ਨਾ ਸੀਲ ਸਲਾਗ, ਇੱਧਰ ਦੇਖੋ ਫਿਰ।
ਹਾਂ, ਚੰਗੀ ਚੰਗੀ ਵਹਿੜ ਹੈ ਜੀ, ਨਸਲ ਬਹੁਤ ਆ।
ਹਾਂਜੀ, ਨਸਲ ਵਾਲੀ ਆ।
ਤੇ ਡਾਕਟਰ ਸਾਹਿਬ, ਇਹਦਾ ਮੁੱਲ?
85 ਦੀ।
85,000 ਦੀ। ਚੱਲਣ ਦੋ।
ਮੁੱਲ ਨਹੀਂ ਕਰਨਾ।
ਚਲੋ, ਤੇ ਇਹ ਵੀ ਗੱਭਣ ਈ?
ਇਹ ਵੀ ਗੱਭਣ। ਤੇ ਸੰਦੀਪ ਭਾਜੀ ਜਿਹੜੀ ਆ ਗਈ ਆ।
ਹਾਂਜੀ।
ਵੇਖੋ ਫਿਰ ਤੋਹਫਾ ਵੱਡੀ।
ਠੀਕ ਆ।
ਤੇ ਇਹਦੇ 6-7 ਦਿਨ ਬਾਕੀ ਏ।
6-7 ਦਿਨ ਬਾਕੀ ਏ।
27-28 ਲੀਟਰ ਸਹੀ ਦੁੱਧ ਭਰਿਆ ਤੇ ਫੁੱਲ ਰਿਕਾਰਡ ਵਾਲੀ।
ਲਓ ਜੀ ਵੇਖੋ, ਚੰਗੇ ਲੇਵੇ ਵਾਲੀ ਵਹਿੜ।
ਲੇਵੇ ਵਾਲੀ, ਜਿਹੜੇ ਵੀਰ ਮੰਗਦੇ ਨਾ ਵੀ ਫਾਰਮ ਦੇ ਵਿੱਚ ਚੰਗੀ ਵਹਿੜ ਮਿਲ ਜੇ। ਇਹ ਤੀਜਾ ਸੂਆ ਸੰਦੀਪ ਭਾਜੀ, ਦੂਜਾ ਸੂਆ ਨਹੀਂ ਕਹਿਣਾ ਆਪਾਂ।
ਅੱਛਾ, ਤੀਜਾ ਸੂਆ।
ਦੂਸਰੇ ਸੂਏ ਜਿਹੜਾ ਸਹੀ ਆ।
ਠੀਕ ਆ।
27-28 ਲੀਟਰ ਦੁੱਧ ਕੱਢਿਆ ਵਾ।
ਹਾਂ, ਹਾਂ।
ਐਰਕੀ ਵੱਧ ਭਰੂਗੀ ਕਰਮਾਂ ਵਾਲੀ।
ਬਸ ਠੀਕ ਆ।
ਤੇ ਲੇਵੇ ਲੂਵੇ ਵੱਲੋਂ ਇੱਕ ਕਮਾਲਾਂ ਹੀ ਕਰੀ ਫਿਰਦੀ ਜੇ।
ਬਸ ਚੱਲਣ ਦੇ ਜੀ ਫਿਰ।
ਝੋਲੀ ਬੜੀ ਆ।
ਨਹੀਂ, ਚੰਗੀ ਵਹਿੜ ਹੈ ਜੀ ਪੂਰੀ।
ਹਾਂਜੀ, ਹਾਂਜੀ।
ਕਿੰਨਾ ਟਾਈਮ ਲੈ ਜੂ ਜੀ?
ਇਹਦੇ 4-5 ਦਿਨ ਬਾਕੀ ਆ।
ਚਾਰ
ਭਾਰ ਪਿੱਛੇ ਦੀ, ਨਾਰਾ ਇੱਕੋ ਜਿੱਕਾ।
ਠੀਕ ਆ। ਤੇ ਡਾਕਟਰ ਸਾਹਿਬ, ਫਿਰ ਇਹਦਾ ਮੁੱਲ?
ਇਹ 95 ਦੇ ਦਾਂਗੇ।
95,000 ਦੀ।
ਛੋਟੇ ਹੀ ਮੁੱਲ।
ਛੋਟੇ, ਬਿਲਕੁਲ।
ਵੱਡੀਆਂ ਵਹਿੜਾਂ।
ਹਾਂਜੀ, ਹਾਂ। ਤੇ ਆਹ ਹੈ?
ਇਹ ਦੋ ਦੰਦ ਆ।
ਅੱਛਾ।
ਬਿਲਕੁਲ ਦੋਂਦੀ ਵੱਛੀ, ਫਾਰਮ ਦੇ ਵਿੱਚ ਆਈ, ਸਾਰਾ ਕੁਝ ਰਿਕਾਰਡ। ਇਹ ਬਰੂਡ ਸੀਮਨ ਦੀ ਆ।
ਅੱਛਾ, ਬਰੂਡ ਦੀ ਆ।
ਤੇ ਵੇਖੋ ਪਹਿਲਾਂ ਫੇਸ ਕੁਆਲਿਟੀ ਵਿਖਾਓ। ਵਾਹ। ਖੁਸ਼ ਹੋ ਜਾਣਗੇ।
ਵਾਕਈ ਗੱਲ ਸਹੀ।
ਬਿਲਕੁਲ ਦੋ ਦੇ ਦੰਦ ਪੁੱਟੇ ਯਾਰ, ਹਾਈਟ ਵੇਖੋ।
ਠੀਕ ਆ।
ਇਹਦੇ 11 ਦਿਨ ਬਾਕੀ ਆ। ਤੇ ਵਹਿੜ ਦਾ ਕੱਦ ਕਾਠ, ਬਰੀਡ ਕੁਆਲਿਟੀ, ਪਰੇ ਗੱਲਾਂ।
ਚੰਗੀ ਚੰਗੀ ਵਹਿੜ ਆ ਨਾ ਜੀ।
ਫਿਰ ਜਿਹੜੇ ਆਂਹਦੇ ਨਾ ਵੀਰ ਫਾਰਮ ਵਾਲੇ ਹਨ, ਦੋਂਦੀ ਚੌਗੀ ਵੱਛੀ ਮਿਲ ਜੇ, ਦੋਂਦੀ ਪਿਓਰ ਦੋਂਦ ਦੇ ਦੰਦ ਪੁੱਟੇ ਆ ਜੀ।
ਬਿਲਕੁਲ।
ਵਿਖਾ ਵੀ ਦਿੰਦੇ ਆਪਾਂ ਨੂੰ, ਕਈ ਵੀਰ ਭੈਣ ਭਰਾਵਾਂ ਦੇ ਸ਼ੱਕ ਨਾ ਰਹੇ।
ਹੌਲੀ ਹੌਲੀ ਹੌਲੀ।
ਕਾਹਲੀ ਪੈਂਦੀ ਰਫਾ।
ਦੋ ਦੰਦ ਦੀ, ਠੀਕ ਹੈ।
ਹਾਂਜੀ, ਜਿਹੜੀ ਗੱਲ ਕਵਾਂਗੇ ਉਹ ਲੋਹੇ ਤੇ ਲਕੀਰ ਹੋਊਗੀ। ਵੱਡੀ ਵੱਛੀ ਵੇਖੋ ਫਿਰ, ਬਿਊਟੀ ਬੜੀ ਫਿਰ।
ਬਿਊਟੀ ਬਹੁਤ, ਨਸਲ ਬਹੁਤ ਆ ਜੀ।
ਹਾਂਜੀ ਹਾਂਜੀ।
ਘਰੋਂ ਲੈ ਜੂ, 10 ਦਿਨ ਲੈ ਜੂ ਘਰੋਂ ਹਨਾ?
ਇਹਨੇ 10 11 ਦਿਨ ਲੈਣੇ ਜੀ।
ਹਾਂਜੀ ਹਾਂ।
ਇਹ ਟ੍ਰਾਂਜੈਕਸ਼ਨ ਖਾਣ ਦਾ ਹੀ ਕਰਮਾਂ ਵਾਲੀ, ਹੋ ਸਕਦਾ 15 ਵੀ ਕੱਢ ਜੇ।
ਤੇ ਡਾਕਟਰ ਸਾਹਿਬ ਫਿਰ ਇਹਦਾ ਮੁੱਲ ਆ?
ਇਹ ਵੀ ਸੰਦੀਪ ਭਾਜੀ 95 ਦੇ ਦਾਂਗੇ।
ਇਹ ਵੀ 95,000 ਦੀ।
ਜਿਹੜੇ ਮੇਰੇ ਵੀਰ ਫਾਰਮ ਨਵਾਂ ਚਾਲੂ ਕਰਦੇ, ਉਹਨਾਂ ਨੂੰ ਬਹੁਤ ਵਧੀਆ।
ਹਾਂ, ਉਹਨਾਂ ਬਿਲਕੁਲ।
ਲਈ ਬੈਸਟ ਆਪਸ਼ਨ। ਇੰਨੇ ਦੀ ਵੈਸੇ ਤਿਆਰ ਹੀ ਹੁੰਦੀ ਸੰਦੀਪ ਭਾਜੀ।
ਨਹੀਂ, ਇਹ ਗੱਲ ਸਹੀ ਹੈ ਜੀ।
ਹਾਂਜੀ।
ਚਲੋ ਆਹੀ ਹੈ ਜੀ।
ਹਾਂਜੀ ਹਾਂਜੀ।
ਤਾਂ ਲੋ ਜੀ, ਆਹੀ ਵੈੜਾਂ ਪਰ ਇਹਨਾਂ ਨੇ ਧੰਨ ਧੰਨ ਕਰੇ ਹੋਏ, ਸਾਰੀ ਬਰੀਡ ਵਿੱਚ ਕ੍ਰੋਸ ਟਾਈਪ ਵੀ ਹੈ, ਜਰਸੀ ਵੀ ਹੈ, ਪਿਓਰ ਐਚ ਵੀ ਹੈ।
ਕਈ ਵੀਰ ਭੈਣ ਭਰਾ, ਅੱਗੇ ਮੈਂ ਜਰਸੀਆਂ ਪਾਉਣਾ, ਸਗੋਂ ਦੋ ਵੀਡੀਓ 'ਚ ਨਹੀਂ ਪਾਈਆਂ।
ਹਾਂਜੀ।
ਮੈਂ ਹਰ ਵੀਡੀਓ 'ਚ ਹੀ ਵੈਸੇ ਜਰਸੀਆਂ ਪਾਉਣਾ ਹੀ ਨਾ।
ਚਲੋ,
ਸ਼ੌਂਕ ਰਿਕਾਰਡ ਵਾਲੀਆਂ ਪਾਈਦੀਆਂ, ਇਹ ਨਹੀਂ ਵੀ ਗੰਦ ਲਿਆ ਕੇ।
ਹਾਂਜੀ ਹਾਂਜੀ।
ਹਿਮਾਚਲ ਵਾਲੀਆਂ ਇਕੱਠੀਆਂ ਕਰ ਦਿੱਤੀਆਂ, ਵੇਖੋ ਫਿਰ।
ਰਿਕਾਰਡ ਵਾਲੀ, ਰਿਕਾਰਡ ਵੱਡੀ ਵੈੜ ਹੈ ਜੀ। ਤੇ ਠੀਕ ਹੈ ਜੀ, ਫਿਰ ਨੰਬਰ ਤੇ ਆਪਣਾ ਐਡਰੈਸ?
ਨੰਬਰ ਆਪਣਾ ਸੰਦੀਪ ਭਾਜੀ 8437933549, ਪਿੰਡ ਵੱਡੇ ਸਭਰਾ, ਬੁਰਜ ਮਿਲਕ ਫਾਰਮ, ਸਿੱਧੀ ਆਪਣੇ ਘਰ ਦੀ ਲੋਕੇਸ਼ਨ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।